ਦਾ ਲੱਗ ਰਿਹਾ ਜੀ? ਇੱਕ ਅੰਦਰੋਂ ਇੱਕ ਫੀਲਿੰਗ ਆਂਦੀ ਹੈ।
ਬਹੁਤ। ਜੰਨਤ ਹੈ, ਜੰਨਤ ਜੀ।
ਅੱਛਾ।
ਹਾਂਜੀ।
ਜੰਨਤ ਚ ਆ ਗਏ।
ਜੋ ਅਸੀਂ ਉਧਰ ਸੁਣਦੇ ਹਾਂ, ਉਹ ਉਹ ਤੋਂ ਇਹ ਬਹੁਤ ਬਿਹਤਰ ਹੈ।
ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਅਹ ਸਿੱਖਾਂ ਦੀ, ਸਿੱਖਾਂ ਦੇ ਬਾਰੇ ਵਿੱਚ ਕਿ ਪਾਕਿਸਤਾਨ 'ਚ ਜਦੋਂ ਕੋਈ ਵੀ ਇੰਡੀਅਨ ਆਉਂਦਾ ਹੈ ਤੇ ਉਹਦੇ ਨਾਲ ਕਿੰਜ ਦਾ ਟਰੀਟਮੈਂਟ ਦਿੱਤਾ ਜਾਂਦਾ ਹੈ, ਪਾਕਿਸਤਾਨੀ ਉਹਨਾਂ ਨੂੰ ਕਿੰਜ ਟਰੀਟ ਕਰਦੇ ਨੇ। ਇੱਥੇ ਹਮੇਸ਼ਾ ਹੀ ਬਹੁਤ ਜ਼ਿਆਦਾ ਨੈਗੇਟਿਵਿਟੀ ਤੁਹਾਨੂੰ ਨਜ਼ਰ ਆਏਗੀ ਮੀਡੀਆ ਚੈਨਲਸ ਤੇ ਕਿ ਪਾਕਿਸਤਾਨ ਨਾ ਜਾਓ, ਪਾਕਿਸਤਾਨ ਦੇ ਵਿੱਚ ਆਏ ਵਿੱਚ ਆਏ ਤੇ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾਂਦੀਆਂ ਨੇ, ਠੀਕ ਹੈ। ਬਟ ਇੱਥੇ ਜਦੋਂ ਵੀ ਕੋਈ ਇੰਡੀਅਨ ਪਾਕਿਸਤਾਨ ਦੇ ਵਿੱਚ ਆਉਂਦਾ, ਕੋਈ ਸਿੱਖ ਯਾਤਰੀ ਪਾਕਿਸਤਾਨ ਦੇ ਵਿੱਚ ਆਉਂਦੇ ਨੇ ਤੇ ਪਾਕਿਸਤਾਨ ਦੇ ਮਾਹੌਲ ਵੇਖ ਕੇ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਹੈ, ਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬੜੀ ਇੰਟਰਸਟਿੰਗ ਵੀਡੀਓ ਹੈ, ਤੁਸੀਂ ਵੀਡੀਓ ਆਖਿਰ ਤੱਕ ਵੇਖਣੀ ਹੈ। ਤੇ ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਤੇ ਚੱਲਦੇ ਹਾਂ, ਦੇਖਦੇ ਹਾਂ ਵੀਡੀਓ, let's go.
ਸਾਰੇ ਕਹਿੰਦੇ ਆ ਜੀ ਪਾਕਿਸਤਾਨ ਉੱਥੇ ਨਾ ਜਾਓ, ਉਹ ਨਾ ਕਰੋ, ਪਰ ਇੱਥੇ ਇਹੋ ਜੀ ਕੋਈ ਗੱਲ ਨਹੀਂ ਇਹੋ ਜੀ ਕਿ ਸਾਨੂੰ ਲੱਗੇ ਕਿ ਅਸੀਂ ਬੇਗਾਨੇ ਮੁਲਕ ਚ ਆ ਕੇ ਬੈਠੇ ਹੋਏ ਆ। ਸਾਨੂੰ ਤਾਂ ਉਹੀ ਲੱਗਾ ਜਿਵੇਂ ਅਸੀਂ ਚੰਡੀਗੜ੍ਹ ਦੀਆਂ ਸੜਕਾਂ ਤੇ ਘੁੰਮਦੇ ਆ, ਉਵੇਂ ਅਸੀਂ ਕੱਲ ਪਰਸੋਂ ਲਾਹੌਰ ਦੀਆਂ ਸੜਕਾਂ ਤੇ ਘੁੰਮੇ ਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਜੀ? ਇੱਕ ਅੰਦਰੋਂ ਇੱਕ ਫੀਲਿੰਗ ਆਂਦੀ ਹੈ।
ਬਹੁਤ। ਜੰਨਤ ਹੈ, ਜੰਨਤ ਜੀ।
ਅੱਛਾ।
ਹਾਂਜੀ।
ਜੰਨਤ ਚ ਆ ਗਏ।
ਜੋ ਅਸੀਂ ਉਧਰ ਸੁਣਦੇ ਹਾਂ, ਉਹ ਉਹ ਤੋਂ ਇਹ ਬਹੁਤ ਬਿਹਤਰ ਹੈ। ਜੋ ਜ- ਜਿੰਨੇ ਲੋਕ ਅਸੀਂ ਅਸੀਂ ਕੱਲ ਕੱਲ ਦੇ ਆਏ ਹਾਂ, ਅਸੀਂ ਲੋਕੀ ਇੰਨਾ ਮਾਣ ਕਰਦੇ ਨੇ, ਇੱਜ਼ਤ ਕਰਦੇ ਨੇ, ਪਿਆਰ ਕਰਦੇ ਨੇ। ਉਹ ਉਹ ਜੇ ਤੁਸੀਂ ਉਧਰ ਉਸ ਪਾਸੇ ਹੋ ਨਾ, ਤਾਂ ਤੁਸੀਂ ਉਹ ਤੁਹਾਨੂੰ ਮਹਿਸੂਸ ਨਹੀਂ ਕਰਦੇ। ਸਿਰਫ ਇੱਥੇ ਪਹੁੰਚ ਕੇ ਹੀ ਤੁਸੀਂ ਇਹ ਮਹਿਸੂਸ ਕਰ ਸਕਦੇ ਹੋ ਕਿ ਲੋਕੀ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ।
ਸਾਨੂੰ ਬਹੁਤ ਜਣਿਆਂ ਨੇ ਡਰਾਇਆ ਸੀ ਕਿ ਤੁਸੀਂ ਉੱਥੇ ਨਾ ਜਾਓ, ਨਾ ਜਾਓ, ਪਰ ਅਸੀਂ ਪਰਮਾਤਮਾ ਨੇ ਸਾਨੂੰ ਬੁਲਾਇਆ। ਅਸੀਂ ਜਿੱਦਾਂ ਆਏ ਆ, ਸਾਨੂੰ ਇੰਨੀ ਰਿਸਪੈਕਟ ਮਿਲੀ ਹੈ ਕਿ ਜਿਨ੍ਹਾਂ ਨੇ ਸਾਨੂੰ ਕਿਹਾ ਸੀ ਨਾ ਜਾਓ, ਅਸੀਂ ਉਹਨਾਂ ਨੂੰ ਖੁਦ ਕਹਿ ਰਹੇ ਹਾਂ ਕਿ ਤੁਸੀਂ ਸਾਨੂੰ ਰੋਕ ਰਹੇ ਸੀ, ਪਰ ਸਾਰੇ ਇੱਥੇ ਆਓ।
ਅਸੀਂ ਅਸੀਂ ਮੂਵੀਆਂ ਲੈ ਕੇ ਚੱਲੇ ਬਣਾ ਕੇ ਇੱਥੋਂ। ਜਿੰਨਾ ਪਿਆਰ ਪਾਕਿਸਤਾਨ ਦੇ ਵਿੱਚੋਂ ਮਿਲਿਆ, ਉਹਨਾਂ ਦੇ ਮੂੰਹ ਤੇ ਜਾ ਕੇ ਚਪੇੜ ਮਾਰਾਂਗੇ ਕਿ ਆਹ ਪਾਕਿਸਤਾਨ ਸਾਡੇ।
ਪਰ ਇੱਥੋਂ ਦੀ ਆਵਾਮ ਜਿਹੜੀ ਨਾ, ਉਹ ਉਹਨਾਂ ਦਾ ਧੰਨਵਾਦ ਕਰਨ ਲਈ ਮੇਰੇ ਕੋਲ ਲਫ਼ਜ਼ ਨਹੀਂ ਹੈਗੇ, ਉਹ ਲਫ਼ਜ਼ ਵੀ ਫਿੱਕੇ ਪੈ ਜਾਂਦੇ ਆ।
ਸਾਡੇ ਕੋਲ ਇੰਨੀ ਰਿਸਪੈਕਟ ਸਾਡੇ ਇੰਡੀਆ ਵਿੱਚ ਨਹੀਂ ਮਿਲਦੀ ਜਿੰਨੀ ਸਾਨੂੰ ਇੱਥੋਂ ਮਿਲਦੀ ਹੈ।
ਹਾਂ, ਮੇਰੇ ਤੋਂ ਵੀ ਨਹੀਂ ਰੁਕਿਆ ਗਿਆ ਕਿਉਂਕਿ ਪਿਆਰ ਹੀ ਇਹਨਾਂ ਦਾ ਹੈਗਾ, ਜਿਹੜਾ ਪਿਆਰ ਸਾਡੇ ਤੋਂ ਭੁੱਲਿਆ ਨਹੀਂ ਜਾਂਦਾ ਇਹਨਾਂ ਦਾ, ਜਿਹੜਾ ਇਹਨਾਂ ਦੀ ਮਹਿਮਾਨ ਨਵਾਜੀ ਜਿਹੜੀ ਉਹ ਭੁੱਲੀ ਨਹੀਂ ਜਾਂਦੀ। ਅਸੀਂ ਜਿੰਨੇ ਮਰਜ਼ੀ ਥੱਕੇ ਹੋਈਏ, ਤੁਹਾਡੇ ਇੱਕ ਚਿਹਰੇ ਦੀ ਮੁਸਕਰਾਹਟ ਸਾਡੀ ਸਾਰੀ ਥਕਾਵਟ ਉਤਾਰ ਦਿੰਦੀ ਹੈ।
ਸੋ ਹੁਣ ਅਸੀਂ ਇੰਨਾ ਕੰਫਰਟੇਬਲ ਇੰਡੀਆ 'ਚ ਨਹੀਂ। ਅਸੀਂ ਇੱਥੇ ਚਾਰ ਵਜੇ ਉੱਠ ਕੇ ਵੀ ਜੇ ਜਾਈਦਾ ਆ, ਭਾਵੇਂ ਇੱਥੇ ਸਾਰੇ ਮਤਲਬ ਲੇਡੀਜ਼ ਇੰਨੀਆਂ ਨਹੀਂ ਹੁੰਦੀਆਂ ਕਿ ਜੇ ਜੈਂਟਸ ਵਿੱਚੋਂ ਵੀ ਜਾਈਦਾ ਹੈ, ਬਿਲਕੁਲ ਸਿਕਿਉਰਿਟੀ ਹੈ, ਬਿਲਕੁਲ ਫੀਲ ਹੀ ਨਹੀਂ ਹੁੰਦਾ ਕਿ ਅੱਛਾ ਅਸੀਂ ਇਨਸਿਕਿਉਰ ਆ। ਸੋ ਇੰਡੀਆ ਥੋੜਾ ਹੈਗਾ ਹੈ, ਬਟ ਇੱਥੇ ਬਿਲਕੁਲ ਹੀ ਬਹੁਤ ਵਧੀਆ ਆ ਸਾਰਿਆਂ ਦਾ ਨੇਚਰ।
हॉस्पिटैलिटी में डेफिनेटली यूएस से ऊपर था pakistan।
ਓਕੇ ਜੀ, ਇਹ ਵੀਡੀਓ ਵੇਖੀ ਹੈ ਤੁਸੀਂ, ਇਹ ਵੀਡੀਓ ਸਾਂਝੀ ਕੀਤੀ ਹੈ ਤੁਹਾਡੇ ਨਾਲ। ਬਹੁਤ ਵਧੀਆ ਵੀਡੀਓ। ਇੱਥੇ ਜੋ ਵੀ ਸਿੱਖ ਯਾਤਰੀ ਪਾਕਿਸਤਾਨ ਦੇ ਵਿੱਚ ਆਉਂਦੇ ਨੇ ਕੋਈ ਵੀ ਇੰਡੀਅਨ ਪਾਕਿਸਤਾਨ ਚ ਆਉਂਦਾ ਤੇ ਉਹਨੂੰ ਇੰਝ ਹੀ ਰਿਸਪੈਕਟ ਲੱਭਦੀ ਹੈ। ਤੇ I think ਬਹੁਤ ਸਾਰੀਆਂ ਚੀਜ਼ਾਂ ਵਿੱਚ ਸਾਨੂੰ ਲਾਈਕ ਮੀਡੀਆ ਨੂੰ ਲੈ ਕੇ ਨਹੀਂ ਆਪਣੀ ਇੱਕ ਪਰਸੈਪਸ਼ਨ ਬਿਲਡ ਕਰਨੀ ਚਾਹੀਦੀ। ਜਦੋਂ ਤੱਕ ਤੁਸੀਂ ਉਸ ਥਾਂ ਤੇ ਨਹੀਂ ਜਾਂਦੇ, ਉਸ ਜਗ੍ਹਾ ਤੇ ਨਹੀਂ ਜਾਂਦੇ, ਉਹਦਾ ਵਿਜ਼ਿਟ ਨਹੀਂ ਕਰਦੇ, ਫਿਰ ਤੱਕ ਤੁਸੀਂ ਚੀਜ਼ਾਂ ਆਬਜ਼ਰਵ ਨਹੀਂ ਕਰ ਸਕਦੇ। ਤੇ ਦੂਰੋਂ ਬਹਿ ਕੇ ਜਿਹੜਾ ਲਾਈਕ ਆਪਣੇ ਥਾਟਸ ਤੇ ਗੱਲਾਂ ਕਰਨੀਆਂ ਤੇ ਉਹ ਤੇ ਕੋਈ ਵੀ ਕਰ ਸਕਦਾ, ਠੀਕ ਹੈ। ਤੇ ਤੁਸੀਂ ਕੁਝ ਵੀ ਪਰਸੈਪਸ਼ਨ ਬਿਲਡ ਕਰਨੀ ਹੈ ਤੇ ਪਹਿਲਾਂ ਉੱਥੇ ਜਾਓ, ਵਿਜ਼ਿਟ ਕਰੋ ਤੇ ਫਿਰ ਗੱਲ ਕਰੋ। ਤੇ ਇੱਥੇ ਇਹਨਾਂ ਨੇ ਇਹੀ ਚੀਜ਼ ਕੀਤੀ ਹੈ ਕਿ ਸਾਨੂੰ ਬੜਾ ਡਰਾਇਆ ਗਿਆ ਕਿ ਪਾਕਿਸਤਾਨ ਨਾ ਜਾਓ, ਪਾਕਿਸਤਾਨ ਹੈ, ਕਿਉਂਕਿ ਇੰਡੀਅਨ ਮੀਡੀਆ ਤੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਯਾਰ ਪਾਕਿਸਤਾਨ ਬਹੁਤ ਖਤਰਨਾਕ ਕੰਟਰੀ ਹੈ ਤੇ ਇੱਥੇ ਇਹ ਹੁੰਦਾ, ਉਹ ਹੁੰਦਾ, ਤੇ ਅਜੀਬ ਜਿਹੀਆਂ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਲੇਕਿਨ ਇੱਥੇ ਜਿੰਨੇ ਵੀ ਸਿੱਖ ਯਾਤਰੀ ਜਾਂ ਇੰਡੀਅਨ ਪਾਕਿਸਤਾਨ 'ਚ ਆਏ ਨੇ, ਉਹਨਾਂ ਨੇ ਇੰਨਾ ਪੋਜ਼ੀਟਿਵ ਰਿਵਿਊ ਦਿੱਤਾ ਹੈ। ਅਜੇ ਪਿਛਲੇ ਦਿਨੋਂ ਵੇਖਿਆ ਮੈਂ, ਕਾਫੀ ਇੰਡੀਅਨ ਬਲੌਗਰ ਵੀ ਪਾਕਿਸਤਾਨ ਵਿੱਚ ਆਏ ਤੇ ਪਾਕਿਸਤਾਨ 'ਚ ਟੁਰ ਫਿਰ ਕੇ ਉਹਨਾਂ ਨੇ ਆਪਣੇ ਜਿਹੜੇ ਵਧੀਆ ਕਿਸਮ ਦੇ ਰਿਵਿਊਜ਼ ਸ਼ੇਅਰ ਕੀਤੇ। ਇਹਨਾਂ ਦੇ ਰਿਵਿਊਜ਼ ਵੀ ਤੁਸੀਂ ਚੈੱਕ ਕੀਤੇ ਕਿ ਪਾਕਿਸਤਾਨ ਵਿੱਚ ਉਹਨਾਂ ਨੂੰ ਕਿੰਨੀ ਰਿਸਪੈਕਟ ਲੱਭਦੀ ਹੈ। ਇਹਨਾਂ ਨੇ ਕਿਹਾ ਕਿ ਇੰਡੀਆ ਤੋਂ ਵੀ ਬਹੁਤੀ ਰਿਸਪੈਕਟ ਸਾਨੂੰ ਇੱਥੇ ਲੱਭਦੀ ਹੈ। ਤੇ ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਉਹ ਤੇ ਬਹੁਤ ਬਹੁਤ ਜ਼ਿਆਦਾ ਮੈਨੂੰ ਇਹ ਵੇਖ ਕੇ ਪ੍ਰਾਊਡ ਫੀਲ ਹੁੰਦਾ ਪਿਆ। ਤੇ ਜੋ ਵੀ ਪਾਕਿਸਤਾਨ ਆਉਣਾ ਚਾਹੁੰਦਾ, ਉਹਨੂੰ ਦਿਲ ਤੋਂ welcome ਹੈ, ਮੋਸਟ welcome ਹੈ, ਜੀ ਆਇਆਂ ਨੂੰ। ਤੇ ਆਓ, ਇੰਜੋਏ ਕਰੋ। ਹਜੇ ਵੀਡੀਓ ਇੱਥੇ ਹੀ ਖਤਮ ਕਰਾਂਗੇ। ਤੁਸੀਂ ਵੀਡੀਓ ਨੂੰ ਲਾਈਕ ਵੀ ਕਰਨਾ ਹੈ ਤੇ ਪਲੀਜ਼ ਪਲੀਜ਼ ਸ਼ੇਅਰ ਵੀ ਕਰਨਾ ਹੈ, ਤੇ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਹਜੇ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦੇ ਹਾਂ, ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।